ਹਾਂਜੀ ਸਰ, ਆਪਣਾ ਗੁੱਡ ਨੇਮ ਦੱਸੋ ਪਹਿਲਾਂ ਜੀ।
ਮੇਰਾ ਨਾਮ ਰੋਹਿਤ ਹੰਸ।
ਰੋਹਿਤ ਹੰਸ ਜੀ, ਜਿਹੜੀ ਆ ਪ੍ਰਾਪਤੀ ਹੋਈ ਹੈ ਤੁਹਾਨੂੰ, ਠੀਕ ਨਹੀਂ, ਇਹਦੇ ਬਾਰੇ ਤੁਸੀਂ ਕਦੋਂ ਦੀ ਤਿਆਰੀ ਕਰਦੇ ਆ ਰਹੇ ਸੀਗੇ?
ਸਭ ਤੋਂ ਪਹਿਲਾਂ ਸਾਡੇ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਕਵਰੇਜ ਦਿੱਤੀ ਅੱਜ ਦੇ ਲਈ। ਅਤੇ ਜਿੱਥੋਂ ਤੱਕ ਤੁਹਾਡਾ ਸਵਾਲ ਹੈ ਕਿ ਸ਼ੁਰੂਆਤ ਮੈਂ ਡਿਸਟ੍ਰਿਕਟ ਕੋਰਟ ਪਟਿਆਲੇ ਪ੍ਰੈਕਟਿਸ ਦੋ ਹਜ਼ਾਰ ਤੇਰ੍ਹਾਂ 'ਚੋਂ ਸ਼ੁਰੂ ਕੀਤੀ ਅਤੇ ਹੁਣ ਮੈਨੂੰ ਤਕਰੀਬਨ ਬਾਰਾਂ ਸਾਲ ਹੋ ਗਏ ਨੇ ਪ੍ਰੈਕਟਿਸ ਕਰਦੇ ਨੂੰ।
ਬਾਰਾਂ। ਅੱਛਾ, ਇਸ ਤੋਂ ਪਹਿਲਾਂ ਤੁਸੀਂ ਮਤਲਬ ਕਿ ਕੀ ਅ, ਸੋਚਿਆ ਸੀਗਾ ਕਿ ਇੱਥੇ ਤੱਕ ਜੇ ਅ, ਪਹੁੰਚਣ ਲਈ ਵੀ ਮੈਂ ਪਹੁੰਚ ਜਾਵਾਂਗਾ? ਕਿਸ ਪ੍ਰਕਾਰ ਦੀ ਮੈਂ ਮਿਹਨਤ ਕੀਤੀ, ਮਤਲਬ ਕਿ ਕਿ ਤਿਆਰੀ ਕਿਸ ਪ੍ਰਕਾਰ ਦੀ ਸੀ?
ਦੇਖੋ, ਮੈਂ ਸ਼ੁਰੂ ਤੋਂ ਹੀ ਜਿਹੜਾ ਹੈ ਇਸ ਪ੍ਰੋਫੈਸ਼ਨ ਦੇ ਲਈ ਬੜੀ ਮਿਹਨਤ ਕੀਤੀ ਹੈ ਐਡਵੋਕੇਟ ਦੇ ਲਈ, ਅਤੇ ਉਸ ਤੋਂ ਬਾਅਦ ਇੱਕ ਤਿਆਰੀ ਤਾਂ ਸ਼ੁਰੂ ਤੋਂ ਹੀ ਰਹੀ ਹੈ ਕਿ ਮੈਂ ਕੁਛ ਨਾ ਕੁਛ ਜਾਂ ਪੇਪਰ ਕਲੀਅਰ, ਐਗਜ਼ਾਮੀਨੇਸ਼ਨ ਕਲੀਅਰ ਕਰ ਸਕਾਂ। ਅਤੇ ਸਡਨਲੀ ਜਦੋਂ ਇਹ ਪੰਜਾਬ ਗੌਰਮੈਂਟ ਦਾ ਨੋਟੀਫਿਕੇਸ਼ਨ ਆਇਆ ਕਿ ਏ ਜੀ ਆਫਿਸ ਦੇ ਵਿੱਚ ਪੋਸਟਾਂ ਨਿਕਲੀਆਂ ਹੋਈਆਂ ਨੇ, ਤਾਂ ਮੈਂ ਉਹਨੂੰ ਅਪਲਾਈ ਕੀਤਾ ਰੈਗੂਲਰ ਵੇ ਨਾਲ, ਅਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਮੈਨੂੰ ਹੁਣ ਨਿਯੁਕਤੀ as a deputy advocate general ਮੈਨੂੰ ਪੰਜਾਬ ਸਰਕਾਰ ਨੇ ਮਾਣ ਬਖਸ਼ਿਆ। ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਅ, ਕਿੱਥੇ ਮਤਲਬ ਪਹਿਲਾਂ ਅ, ਜਿਹੜੀ ਐਜੂਕੇਸ਼ਨ ਜਿਹੜੀ ਤੁਹਾਡੀ ਦੀ ਪ੍ਰਾਪਤੀ ਕੀਤੀ ਹੈ, ਉਹ ਕਿੱਥੇ ਕਿੱਥੇ ਕੀਤੀ ਹੈ ਤੁਸੀਂ?
ਜੀ, ਮੈਂ ਆਪਣੀ ਸ਼ੁਰੂਆਤ ਜਿਹੜੀ ਹੈ ਉਹ ਏਟਥ ਸਟੈਂਡਰਡ ਤੱਕ ਜਦੋਂ ਮੈਂ S D K S school ਦੇ ਵਿੱਚ ਪੜ੍ਹਿਆ, ਸਰਕਾਰੀ ਸਕੂਲ ਦੇ ਵਿੱਚ। ਉਸ ਤੋਂ ਬਾਅਦ ਮੈਂ ਆਪਣੀ ਜਿਹੜੀ ਪਲੱਸ ਟੂ ਹੈ ਉਹ ਆਤਮਾ ਰਾਮ ਕੁਮਾਰ ਸਭਾ ਸਕੂਲ ਪਟਿਆਲਾ ਤੋਂ ਕੀਤੀ। ਫਿਰ ਜਿਹੜੀ ਮੇਰੀ ਗ੍ਰੈਜੂਏਸ਼ਨ ਹੈ ਉਹ ਮੈਂ ਆਪਣੀ ਬੀ ਏ ਆਰਟਸ ਗਰੁੱਪ ਦੇ ਵਿੱਚ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਤੋਂ ਕੀਤੀ ਹੈ, ਅਤੇ ਮੈਂ ਜਿਹੜੀ ਆਪਣੀ ਲਾਅ ਦੀ ਗ੍ਰੈਜੂਏਸ਼ਨ ਹੈ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਗ੍ਰੈਜੂਏਸ਼ਨ ਆਰਟਸ 'ਚ ਬੀ ਏ ਕੰਪਲੀਟ ਕੀਤੀ। ਉਸ ਤੋਂ ਬਾਅਦ ਇਹ ਸੀਗਾ ਕਿ ਇੱਕ ਸਟਰੀਮ ਚੁਣਨੀ ਹੁੰਦੀ ਹੈ ਜਿਹਦੇ ਵਿੱਚ ਅਸੀਂ ਅੱਗੇ ਆਪਣਾ ਫਿਊਚਰ ਬਣਾਉਣਾ ਹੁੰਦਾ ਆ। ਤਾਂ ਸਾਡੇ ਜਿਹੜੇ ਫੈਮਿਲੀ ਦੇ ਵਿੱਚ ਸੀਗੇ ਜਿਹੜੇ ਉਹ ਦੋ ਸਾਡੇ ਐਡਵੋਕੇਟ ਪਹਿਲੇ ਹੀ ਫੈਮਿਲੀ ਦੇ ਵਿੱਚ ਸੀਗੇ, ਅਤੇ ਉਹਨਾਂ ਤੋਂ ਵੀ ਅਸੀਂ ਇੰਸ ਇੰਸਪੀਰੇਸ਼ਨ ਲਿੱਤੀ ਹੈ ਕਿ ਵੀ ਇਸ ਲਾਈਨ ਦੇ ਵਿੱਚ ਜਾਣਾ ਚਾਹੀਦਾ, ਤਾਂ ਫਿਰ ਮੈਂ ਇਸ ਲਾਈਨ ਦੇ ਵਿੱਚ ਆਪਣੀ ਤਿਆਰੀ ਕੀਤੀ ਹੈ ਅਤੇ ਹੁਣ ਇੱਥੇ ਕੰਮ ਕਰ ਰਿਹਾ।
ਜਦੋਂ ਤੁਸੀਂ ਤਿਆਰੀ ਕਰ ਰਹੇ ਸੀਗੇ, ਮਤਲਬ ਅਪਲਾਈ ਕੀਤਾ ਸੀਗਾ, ਤੁਹਾਨੂੰ ਇਹ ਵੀ ਲੱਗਦਾ ਵੀ ਅ, ਮਤਲਬ ਤੁਹਾਨੂੰ ਪੱਕਾ ਪਤਾ ਸੀਗਾ ਵੀ ਆਪਣਾ ਨਾ- ਆਪਣਾ ਇਹ ਪ੍ਰਾਪਤੀ ਆਪਾਂ ਨੂੰ ਹੋ ਜੂਗੀ, ਵੀ ਖੁਸ਼ਖਬਰੀ ਆ ਜੂਗੀ ਮੇਰੇ ਹੱਕ 'ਚ?
ਨਹੀਂ ਨਹੀਂ, ਕੋਈ ਡੈਫੀਨੇਟਲੀ ਇਹ ਨਹੀਂ ਸੀਗਾ ਕਿ ਮੈਂ ਇਸ ਡੀ ਏ ਜੀ ਪੋਸਟ ਦੇ ਲਈ ਹੀ ਉਹ ਐਲੀਜੀਬਲ ਹੋਊਂਗਾ, ਬਟ ਮੈਂ ਜਿਹੜੀ ਹੈ ਲਗਾਤਾਰ ਜਿਹੜੀ ਹੈ ਕੰਟੀਨਿਊ ਮਿਹਨਤ ਕਰਦਾ ਰਿਹਾ ਅਤੇ ਵੀ ਇਸੇ ਲਾਅ ਫੀਲਡ ਦੇ ਵਿੱਚ ਕੋਈ ਨਾ ਕੋਈ ਜਿਹੜੀ ਹੈ ਮੈਨੂੰ ਉਹ ਜਿਹੜੀ ਹੈ ਗੇਨ ਹੋਊਗਾ, ਤਾਂ ਉਹਦਾ ਇਹ ਰਿਜ਼ਲਟ ਹੈ ਕਿ ਮੈਂ ਇਸ ਫੀਲਡ ਦੇ ਵਿੱਚ ਆ ਗਿਆ।
ਇੱਕ ਖੁਸ਼ਖਬਰੀ ਦਿੱਤੀ ਹੈ ਤਿਉਹਾਰਾਂ ਦੇ ਦਿਨ ਤੇ। ਹਾਂਜੀ।
ਪੰਜਾਬ ਗੌਰਮੈਂਟ ਦੀ ਮੈਂ ਐਪਰੀਸ਼ੀਏਟ ਕਰਦਾ ਕਿ ਉਹਨਾਂ ਦੀ ਜਿਹੜੀ ਪਾਲਿਸੀ ਆ ਪਾਰਦਰਸ਼ੀ, ਟਰਾਂਸਪੇਰੈਂਟ ਰਹੀ ਹੈ। ਇਹ ਏ ਜੀ ਆਫਿਸ ਦੇ ਵਿੱਚ ਜਿਹੜੀ ਨਿਊ ਅਪਾਇੰਟਮੈਂਟਸ ਹੋਈਆਂ ਨੇ, ਇਹ ਸਭ ਨੂੰ ਜਿਹੜਾ ਹੈ ਮੌਕਾ ਦਿੱਤਾ ਗਿਆ ਅਤੇ ਮੈਨੂੰ ਵੀ ਉਹਦੇ ਲਈ ਇਹ ਮੌਕਾ ਮਿਲਿਆ। ਉਹਦੇ ਲਈ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪੰਜਾਬ ਪੰਜਾਬ ਗੌਰਮੈਂਟ ਦਾ।
ਕਿਹਨਾਂ ਦਾ ਧੰਨਵਾਦ ਕਰਦਾ ਫਿਰ? ਮੁੱਖ ਮੰਤਰੀ ਸਾਹਿਬ?
ਮੁੱਖ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ
ਇਹ ਦੁਬਾਰਾ ਇਹ
ਅਤੇ ਅੱਜ ਸਾਡੇ ਵਿੱਚ ਰੋਹਿਤ ਹੰਸ ਜੀ ਆਏ ਨੇ ਜੀ, ਡਿਪਟੀ ਐਡਵੋਕੇਟ ਜਨਰਲ ਨੇ, ਅਤੇ ਇਹਨਾਂ ਦੀ ਅਪੋਇੰਟਮੈਂਟ ਹੋਈ ਹੈ ਜੀ।
ਹੂੰ।
ਅਤੇ ਅਸੀਂ ਆਪਣੇ ਪੁਰਸ਼ਾਰਥ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ ਅਤੇ ਸ਼ੁਭਕਾਮਨਾਵਾਂ ਦਿੰਦੇ ਹਾਂ ਅਤੇ ਰੱਬ ਨੂੰ ਅਰਦਾਸ ਕਰਦੇ ਹਾਂ ਕਿ ਇਹ ਹੋਰ ਤਰੱਕੀਆਂ ਕਰਨ। ਅਤੇ
ਭਾਈਚਾਰੇ ਦੇ ਵਿੱਚ ਮਤਲਬ ਕਿ ਜਿਹੜਾ ਐਡਵੋਕੇਟ ਭਾਈਚਾਰਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਹਾਂਜੀ, ਐਡਵੋਕੇਟ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਅਤੇ ਅੱਜ ਸਾਡੇ ਵਿੱਚ ਆਏ ਨੇ, ਬਹੁਤ ਸਾਨੂੰ ਬਹੁਤ ਖੁਸ਼ੀ ਹੋਈ ਹੈ ਅਤੇ ਸਾਨੂੰ ਮਿਲਣ ਵੀ ਆਏ ਸਪੈਸ਼ਲ, ਇਹਨਾਂ ਨੇ ਸਾਨੂੰ ਬੁਲਾਇਆ ਜੀ।
ਪੁਰਸ਼ਾਰਥ ਵੈਲਫੇਅਰ ਸੁਸਾਇਟੀ ਜਿਹੜੇ ਤੁਹਾਡੇ ਹੈਗੇ ਨੇ, ਉਹਨਾਂ ਉਹਨਾਂ ਦੇ ਮੈਂਬਰਾਂ ਦੇ ਵਿੱਚ ਕੀ ਖੁਸ਼ੀ ਦੀ ਲਹਿਰ ਹੈਗੀ ਹੈ, ਕੀ ਕੀ ਉਹਨਾਂ ਬਾਰੇ ਦੱਸੋ, ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਨਾਂ ਬਾਰੇ ਹਾਂਜੀ, ਅਤੇ ਇੱਕ ਮਿੰਟ ਕਰ।
ਹਾਂਜੀ, ਜੋ ਆਪ ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ ਕਿ ਜੋ ਹੁਣ ਇਹ ਮੌਜੂਦਾ ਜਿਹੜੀ ਸਾਡਾ ਸੰਵਿਧਾਨ ਹੈ, ਇਹ ਸੰਵਿਧਾਨ ਦੇ ਵਿੱਚ ਹਰ ਇੱਕ ਤਬਕੇ ਨੂੰ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਕਿਸੇ ਕਿਸੇ ਵੀ ਕਾਸਟ ਨਾਲ ਬਿਲੋਂਗ ਕਰਦਾ ਹੈ, ਸਭ ਨੂੰ ਇਕੁਅਲ ਰਾਈਟ ਦਿੱਤੇ ਗਏ ਹੈ। ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸੀਗੇ, ਉਹ ਬੜੀ ਗਰੀਬ ਫੈਮਿਲੀ ਨੂੰ ਬਿਲੋਂਗ ਕਰਦੇ ਸੀਗੇ। ਉਹਨਾਂ ਦੁਆਰਾ ਹੀ ਇਹ ਸੰਵਿਧਾਨ ਦੀ ਜਿਹੜੀ ਡਰਾਫਟਿੰਗ ਕੀਤੀ ਗਈ ਅਤੇ ਉਸ ਉਸੇ ਕੰਸੈਪਟ ਨੂੰ ਲੈ ਕੇ ਜੋ ਸਾਡੀ ਦੇਸ਼ ਦੀ ਸਰਕਾਰ ਹੈ, ਉਹ ਜੇ ਉਹ ਸੰਵਿਧਾਨ ਦੇ ਅਕੋਰਡਿੰਗ ਚੱਲਦੀ ਹੈ, ਤਾਂ ਇਹ ਜ਼ਰੂਰੀ ਨਹੀਂ ਹੈ ਕਿ ਇੱਕ ਅਮੀਰ ਤਬਕੇ ਦਾ ਹੀ ਵਿਅਕਤੀ ਜਿਹੜਾ ਹੈ ਉਹ ਕਿਸੇ ਅੱਛੇ ਅਹੁਦੇ ਨੂੰ ਪ੍ਰਾਪਤ, ਉੱਚੇ ਅਹੁਦੇ ਨੂੰ ਪ੍ਰਾਪਤ ਕਰੇਗਾ। ਹੁਣ ਜਿਹੜਾ ਹੈ ਹਰ ਇੱਕ ਪਰਸਨ, ਕੋਈ ਬੱਚਾ, ਕੋਈ ਸਟੂਡੈਂਟ ਅੱਛੀ ਸ਼ਿਕਸ਼ਾ ਪਾ ਕੇ, ਅੱਛੇ ਮਿਹਨਤ ਕਰਕੇ ਕੋਈ ਵੀ ਉੱਚ ਅਹੁਦਾ ਪ੍ਰਾਪਤ ਕਰ ਸਕਦਾ।
ਅਤੇ ਅੱਜ ਸਾਡੇ ਵਿੱਚ ਰੋਹਿਤ ਹੰਸ ਜੀ ਆਏ ਨੇ ਜੀ, ਡਿਪਟੀ ਐਡਵੋਕੇਟ ਜਨਰਲ ਨੇ, ਅਤੇ ਇਹਨਾਂ ਦੀ ਅਪੋਇੰਟਮੈਂਟ ਹੋਈ ਹੈ ਜੀ।
ਹੂੰ।
ਅਤੇ ਅਸੀਂ ਆਪਣੇ ਪੁਰਸ਼ਾਰਥ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ ਅਤੇ ਸ਼ੁਭਕਾਮਨਾਵਾਂ ਦਿੰਦੇ ਹਾਂ ਅਤੇ ਰੱਬ ਨੂੰ ਅਰਦਾਸ ਕਰਦੇ ਹਾਂ ਕਿ ਇਹ ਹੋਰ ਤਰੱਕੀਆਂ ਕਰਨ। ਅਤੇ।
ਭਾਈਚਾਰੇ ਦੇ ਵਿੱਚ ਮਤਲਬ ਕਿ ਜਿਹੜਾ ਐਡਵੋਕੇਟ ਭਾਈਚਾਰਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਹਾਂਜੀ। ਐਡਵੋਕੇਟ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਅਤੇ ਅੱਜ ਸਾਡੇ ਵਿੱਚ ਆਏ ਨੇ, ਬਹੁਤ ਸਾਨੂੰ ਬਹੁਤ ਖੁਸ਼ੀ ਹੋਈ ਹੈ ਅਤੇ ਸਾਨੂੰ ਮਿਲਣ ਵੀ ਆਏ, ਸਪੈਸ਼ਲ ਇਹਨਾਂ ਨੇ ਸਾਨੂੰ ਬੁਲਾਇਆ ਜੀ।
ਪੁਰਸ਼ਾਰਥ ਵੈਲਫੇਅਰ ਸੁਸਾਇਟੀ ਜਿਹੜੇ ਤੁਹਾਡੇ ਹੈਗੇ ਨੇ, ਉਹਨਾਂ ਉਹਨਾਂ ਦੇ ਮੈਂਬਰਾਂ ਦੇ ਵਿੱਚ ਕੀ ਖੁਸ਼ੀ ਦੀ ਲਹਿਰ ਹੈਗੀ ਹੈ, ਕੀ ਕੀ ਉਹਨਾਂ ਬਾਰੇ ਦੱਸੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਉਹਨਾਂ ਬਾਰੇ, ਹਾਂਜੀ, ਅਤੇ ਇੱਕ ਮਿੰਟ ਕਾ ਸੁਸਾਇਟੀ ਪੁਰਸ਼ਾਰਥ ਵੈਲਫੇਅਰ ਸੁਸਾਇਟੀ ਵੱਲੋਂ ਪਟਿਆਲਾ ਵੱਲੋਂ ਅਸੀਂ ਰੋਹਿਤ ਹੰਸ ਜੀ ਦੇ ਮਤਲਬ ਡਿਪਟੀ ਐਡਵੋਕੇਟ ਜਨਰਲ ਬਣਨ 'ਤੇ ਇੱਕ ਫੰਕਸ਼ਨ ਰੱਖਾਂਗੇ ਜੀ ਅਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਅਤੇ ਹਾਂਜੀ, ਅਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ ਜਾਣਗੀਆਂ ਜੀ।
ਹੂੰ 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 ਹੂੰ
ਮੈਂ ਐਡਵੋਕੇਟ ਗੁਰਧਿਆਨ ਸਿੰਘ, ਡਿਸਟ੍ਰਿਕਟ ਪਟਿਆਲਾ ਜੀ।
ਤਾਂ ਫੋਨ ਕਰਦੇ ਨਹੀਂ ਹੁੰਦੇ।
ਹਾਂਜੀ।
ਸਾਡੇ ਵੱਡੇ ਵੀਰ ਰੋਹਿਤ ਹੰਸ ਜੀ ਨੂੰ Advocate General Punjab and Haryana High Court appoint ਹੋਣ 'ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਇਸ ਦੇ ਨਾਲ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਹੂੰ
ਸਾਰਿਆਂ ਨੂੰ ਜੀ ਆਇਆਂ ਦੇ, ਵਕੀਲ ਸਾਹਿਬ ਨੂੰ ਡਿਪਟੀ ਵਕੀਲ ਸਾਹਿਬ ਬਣਨ 'ਤੇ ਬਹੁਤ ਬਹੁਤ ਧੰਨਵਾਦ। ਅਤੇ ਮੇਰਾ ਨਾਮ ਗੁਰਚਰਨ ਸਿੰਘ ਪੇਦਣਾ ਜੀ।
ਤੁਹਾਡਾ ਨਾਮ ਕੀ ਹੈ ਜੀ?
ਮੈਂ ਲੇਬਰ ਕੋਰਟ 'ਚ ਪੰਦਰਾਂ ਵੀਹ ਸਾਲ ਤੋਂ ਪ੍ਰੈਕਟਿਸ ਕਰ ਰਿਹਾ ਅਤੇ ਨਹੀਂ, ਅਸੀਂ ਲੇਬਰ ਲਾ ਐਡਵਾਈਜ਼ਰ ਹਾਂ ਜੀ।
ਅੱਛਾ, ਐਡਵੋਕੇਟ ਹੋ? ਅੱਛਾ ਅੱਛਾ।
ਅਤੇ ਵਕੀਲ ਸਾਹਿਬ ਵੀ ਆਉਂਦੇ ਨੇ, ਇਹ ਵੀ ਗਰੀਬਾਂ ਦੇ ਜਿੰਨੇ ਜ਼ਿਆਦਾਤਰ ਵਰਕਰਾਂ ਦੇ ਹੀ ਕੇਸ ਲੜਦੇ ਨੇ ਅਤੇ ਬਹੁਤ ਹੀ ਮਿਹਨਤ ਕਰਦਾ, ਮਿਹਨਤ ਦੇ ਹੀ ਫਲ ਹੈ ਡਿਪਟੀ ਜਨਰਲ ਵਕੀਲ ਸਾਹਿਬ ਲੱਗੇ ਨੇ।
ਹੂੰ ਹੂੰ ਹੂੰ। ਯਾਨੀ ਕਿ ਲੋਕਾਂ ਦੀਆਂ ਦੁਆਵਾਂ ਦਾ ਇੱਕ ਸਿਲਾ।
ਹਾਂ, ਇਹ ਕਹਿਣਾ ਦੀ ਇਹ ਮਿਹਨਤ ਦਾ ਹੀ ਫਲ ਮਿਲਿਆ ਇਹਨਾਂ ਨੂੰ।
ਹੂੰ ਹੂੰ ਹੂੰ।
ਅਤੇ ਲੋਕਾਂ ਦੇ ਗਰੀਬ ਦੇ ਜਿੰਨੇ ਵੀ ਕੇਸ ਨੇ ਜਾਂ ਕੋਈ ਇਸ ਤਰ੍ਹਾਂ ਦਾ ਲੀਗਲ ਏਡ 'ਚ ਹੀ ਸਾਰੇ ਕੰਮ ਇਹਨਾਂ ਕੋਲ ਜ਼ਿਆਦਾ ਆ ਰਹੇ ਸੀ।
ਲੀਗਲ ਏਡ।
ਮਿਹਨਤ ਕਾਰ ਬੰਦੇ ਨੇ, ਮਿਹਨਤ ਦਾ ਹੀ ਫਲ ਮਿਲਿਆ। ਇਹ ਧੰਨਵਾਦ ਕਰਦੇ ਨੇ, ਬਹੁਤ ਵਧੀਆ ਜੀ ਵਕੀਲ ਸਾਹਿਬ ਦਾ ਜੀ।
ਠੀਕ ਹੈ।
ਅਤੇ ਬਾਕੀ ਸਾਰੀ ਸੰਗਤ ਨੂੰ ਜਿਹੜੇ ਆਏ ਆ ਔਰ ਮੇਰੇ ਛੋਟੇ ਭੈਣ ਭਰਾ ਸਾਰਿਆਂ ਦਾ ਉਰੇ ਆਏ ਤੇ ਜੀ ਆਇਆਂ ਨੂੰ। ਸਾਨੂੰ ਸਭ ਨੂੰ ਖੁਸ਼ੀ ਦੀ ਲਹਿਰ ਆ, ਵਕੀਲਾਂ 'ਚ ਵੀ ਖੁਸ਼ੀ ਦੀ ਲਹਿਰ ਆ ਜੀ, ਕਿਉਂਕਿ ਸਾਡੇ ਇਹਦੇ ਵਿੱਚੋਂ ਇੱਕ ਜਾ ਕੇ ਇੱਕ ਬੰਦਾ ਉਹ ਉੱਚੇ ਅਹੁਦੇ 'ਤੇ ਗਿਆ। ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਬਾਕੀ ਸਭ ਜਿਹੜੀ ਪੰਜਾਬ ਵਾਸੀਆਂ ਨੂੰ ਦੀਵਾਲੀ ਦੀਆਂ ਖੁਸ਼ੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਅਤੇ ਗਣੇਸ਼ ਦੇ ਸਭ ਨੂੰ ਵਧਾਈਆਂ ਹੋਣ ਜੀ ਅਤੇ ਧੰਨਵਾਦ।